ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਹੈ ਜੀ ਸੰਗਰਾਂਦ ਦਾ ਦਿਹਾੜਾ ਤੇ ਆਪਾਂ ਚੱਲੇ ਹਾਂ ਜੀ ਗੁਰਦੁਆਰਾ ਸਾਹਿਬ। ਆਪਾਂ ਹੋ ਗਏ ਤਿਆਰ, ਆਪਾਂ ਆਪਣੀ ਕੱਢ ਲਈ ਬਾਈਕ ਬਾਹਰ ਤੇ ਆਪਾਂ ਚੱਲੇ ਹਾਂ ਜੀ ਗੁਰਦੁਆਰਾ ਸਾਹਿਬ ਨੂੰ। ਕਰਕੇ ਦਰਵਾਜ਼ਾ ਬੰਦ, ਮੈਂ ਤੇ ਮੇਰੇ ਪਾਪਾ ਅਸੀਂ ਦੋਨੋਂ ਹੋ ਗਏ ਤਿਆਰ, ਆਪਾਂ ਚੱਲ ਗਏ ਜੀ ਗੁਰਦੁਆਰਾ ਸਾਹਿਬ ਨੂੰ। ਤੇ ਆਪਾਂ ਅੱਗੇ ਪਹੁੰਚ ਗੁਰਦੁਆਰਾ ਸਾਹਿਬ ਤੇ ਚਲੋ ਕਰਦੇ ਹਾਂ ਦਰਸ਼ਨ ਗੁਰਦੁਆਰਾ ਸਾਹਿਬ।
ਸਤਿਗੁਰੂ ਦੀ ਹਜ਼ੂਰੀ ਵਿੱਚ ਸਤਿਗੁਰੂ ਦੇ ਤੇ ਸਤਿਗੁਰੂ ਦਾ ਫਰਮਾਨ ਹੈ, ਵਿੱਚ ਸੰਗਤ ਹਰ ਪ੍ਰਭ ਵਸੈ ਜੀਉ।
ਜੋ ਸ਼ਰਧਾ ਰੱਖੂਗਾ, ਆਪਣੀ ਜ਼ਿੰਦਗੀ ਲਊ ਸਵਾਰ।
ਓ ਸੇਵਾ ਦੀ ਧੁੰਮ ਪਈ, ਸਾਰੇ ਜਗਤ ਸੋਭਾ ਪਾਵੇ, ਗੁਰੂ ਅਮਰਦਾਸ ਜੀ ਨੂੰ ਜਿਹੜਾ ਯਾਦ
ਹਾਂਜੀ, ਤੇ ਫਿਰ ਆਪਾਂ ਸੁਣ ਕੇ ਢਾਡੀ ਜੀ ਤੋਂ ਕਵਿਤਾ ਤੇ ਆਪਾਂ ਸੁਣਿਆ ਜੀ ਮਹੀਨਾ।
ਵਾਹਿਗੁਰੂ ਸਾਹਿਬ ਜੀਓ। ਅਸੁਨ ਪ੍ਰੇਮ ਉਮਾਹੜਾ, ਕਿਉ ਮਿਲੀਐ ਹਰਿ ਜਾਈ। ਮਨ ਤਨ ਪਿਆਸ ਦਰਸ਼ਨ ਘੜੀ, ਕੋਈ ਆਨ ਮਿਲਾਵੇ ਮਾਈ। ਸੰਤ ਸਹਾਈ ਪ੍ਰੇਮ ਕੇ, ਹਉ ਤਿਨ ਕੈ ਲਾਗਾ ਪਾਈ। ਵਿਨ ਪ੍ਰਭ ਕਿਉ ਸੁਖ ਪਾਈਐ, ਦੂਜੀ ਨਾਹੀ ਜਾਈ। ਜਿਨੀ ਚਾਖਿਆ ਪ੍ਰੇਮ ਰਸ, ਸੇ ਤ੍ਰਿਪਤ ਰਹੇ ਅਘਾਈ। ਆਪ ਤਿਆਗ ਬਿਨਤੀ ਕਰਹਿ, ਲੇਹੁ ਪ੍ਰਭੂ ਲੜ ਲਾਈ। ਜੋ ਹਰਿ ਕੰਤ ਮਿਲਾਈਆਂ, ਸੇ ਵਿਛੜ ਕਤੇ ਨਾ ਜਾਈ। ਪ੍ਰਭ ਬਿਨਾ ਦੂਜਾ ਕੋ ਨਹੀਂ, ਨਾਨਕ ਹਰਿ ਸਰਣਾਈ। ਅਸੋ ਸੁਖੀ ਬਸੰਦੀਆਂ, ਜਿਨ੍ਹਾਂ ਮਇਆ ਹਰਿ ਰਾਈ। ਅਸੋ ਸੁਖੀ ਬਸੰਦੀਆਂ, ਜਿਨ੍ਹਾਂ ਮਇਆ ਹਰਿ ਰਾਈ।
ਹਾਂਜੀ, ਮਹੀਨਾ ਸੁਣ ਕੇ ਤੇ ਆਪਾਂ ਆ ਗਏ ਜੀ ਲੰਗਰ ਹਾਲ 'ਚ। ਲੰਗਰ ਹਾਲ 'ਚ ਆਣ ਕੇ ਛਕਿਆ ਪ੍ਰਸ਼ਾਦਾ, ਛਕ ਕੇ ਪ੍ਰਸ਼ਾਦਾ ਜੀ ਫਿਰ ਆ ਗਏ ਆਪਾਂ ਵਾਪਸ। ਤੇ ਸਾਰਿਆਂ ਨੇ ਲਾਈਕ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਮਿਲਦੇ ਆ ਨੈਕਸਟ ਵਲੌਗ 'ਚ। ਧੰਨਵਾਦ।